Bollywood ਦੇ ਇੱਕ ਅ, ਬੜੇ ਵੱਡੇ ਆਪਣੇ ਆਪ ਨੂੰ ਅ, ਅਦਾਕਾਰ ਦੱਸਦਾ ਅਕਸ਼ੇ ਕੁਮਾਰ, ਉਹਨੇ ਪਿੱਛੇ ਜਿਹੇ ਇਹ ਆਖਿਆ ਕਿ ਮੈਂ ਸਰਦਾਰ ਹਰੀ ਸਿੰਘ ਨਲੂਏ ਤੇ ਫਿਲਮ ਬਣਾਉਣਾ ਚਾਹੁੰਦਾ। ਸਰਦਾਰ ਹਰੀ ਸਿੰਘ ਨਲੂਆ ਤੇ ਸਾਡੇ ਸਿੱਖ ਇਤਿਹਾਸ ਦਾ ਉਹ ਨਾਇਕ ਆ ਜਿਹਦੇ ਨਾਮ ਤੋਂ ਅੱਜ ਵੀ ਕੁਝ ਥਾਵਾਂ ਦੇ ਉੱਤੇ ਲੋਕ ਕੰਬਦੇ ਆ ਤੇ ਉਹ ਕਹਿੰਦੇ ਆ, "ਚੁੱਪ ਸ਼ਾਹ ਬੱਚਿਆ, ਹਰੀਆ ਰੰਗ ਲੈ।" ਗੁਰੂ ਦਾ ਪੂਰਨ ਗੁਰਸਿੱਖ, ਸੱਚੇ ਪਾਤਸ਼ਾਹ ਦੀ ਬਾਣੀ ਤੇ ਬਾਣੇ ਨੂੰ ਪਿਆਰ ਕਰਨ ਵਾਲਾ, ਹਰ ਵੇਲੇ ਸਿੱਖ ਕੌਮ ਦੀ ਚੜ੍ਹਦੀ ਕਲਾ ਲੋਚਣ ਵਾਲਾ ਸੀ ਸਾਡਾ ਜਰਨੈਲ ਸਰਦਾਰ ਹਰੀ ਸਿੰਘ ਨਲੂਆ। ਸ਼ਹੀਦ ਹੋਇਆ ਉਹ ਜਮਰੌਦ ਦੀ ਜੰਗ 'ਚ। ਤੋ ਜੇ ਕੋਈ ਆਪਣੇ ਵਪਾਰਕ ਹਿੱਤਾਂ ਨੂੰ ਦੇਖਦੇ ਹੋਇਆਂ ਇਹ ਗੱਲ ਦਾਅਵਾ ਕਰਦੇ ਕਿ ਮੈਂ ਹਰੀ ਸਿੰਘ ਨਲੂਏ ਤੇ ਫਿਲਮ ਬਣਾਉਂਗਾ, ਹਰੀ ਸਿੰਘ ਨਲੂਆ ਸਿੱਖ ਕੌਮ ਦਾ ਜਰਨੈਲ ਆ, ਇਹਦੇ ਤੇ ਵੀ ਚਿੰਤਾ ਜ਼ਾਹਰ ਹੋਈ ਵੀ ਇਦਾਂ ਨਹੀਂ ਹੋ ਸਕਦਾ। ਬਾਕੀ ਜਿਹੜੇ ਪਹਿਲਾਂ ਐਸਜੀਪੀਸੀ ਜਾਂ ਐਸਜੀਪੀਸੀ ਦੀ ਇੱਕ ਧਾਰਮਿਕ ਸਲਾਹਕਾਰ ਕਮੇਟੀ ਹੁੰਦੀ ਆ, ਉਹਦੇ ਜਿਹੜੇ ਮਤੇ ਪਏ ਹੋਏ ਆ, ਉਹਨਾਂ ਮਤਿਆਂ ਦੇ ਉੱਤੇ ਸਾਰਿਆਂ ਨੇ ਅੱਜ ਸਰਬਸੰਮਤੀ ਦਿੱਤੀ ਵੀ ਇਹ ਠੀਕ ਨੇ ਮਤੇ। ਬਕਾਇਦਾ ਮੈਂ ਅਖੀਰ ਦੇ ਉੱਤੇ ਕਿਹਾ ਵੀ ਕਿ ਉਹ ਮਤੇ ਜਿਹੜੇ ਆ, ਉਹ ਕੌਮ ਦੇ ਵਿਦਵਾਨਾਂ ਨੇ, ਗੁਰਮੁਖਾਂ ਨੇ ਬੜੇ ਸੋਚ ਵਿਚਾਰ ਤੋਂ ਬਾਅਦ ਤੇ ਗੁਰਮਤਿ ਦੀ ਰੋਸ਼ਨੀ ਤੇ ਕੌਮ ਦੇ ਵੱਡੇ ਹਿੱਤਾਂ ਲਈ ਪਾਸ ਕੀਤੇ। ਉਹ ਮਤੇ ਤੁਹਾਡੇ ਸਾਹਮਣੇ ਮੈਂ ਇੱਕ ਵਾਰੀ।